ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਲੋਕ ਸਭਾ ਬਠਿੰਡਾ ਤੋਂ ਦੋ ਬੀਬੀਆਂ ਮੈਦਾਨ ਵਿੱਚ ਨੇ ਇਲੈਕਸ਼ਨ ਲੜਨ ਵਾਸਤੇ। ਜਿਹੜੀ ਨਵੀਂ ਬੀਬੀ ਆਈ ਆ, ਉਹ ਹੈ ਪਰਮਪਾਲ ਕੌਰ, ਮਲੂਕਾ ਸਾਹਿਬ ਦੀ ਨੂੰਹ, ਅਤੇ ਇੱਕ ਬੀਬੀ ਪੁਰਾਣੀ ਹੈ, ਉਹ ਪੁਰਾਣੀ ਕਰ ਦਿੱਤੀ ਤਕਰੀਬਨ, ਉਹ ਹੈ ਬੀਬਾ ਹਰਸਿਮਰਤ ਕੌਰ ਬਾਦਲ, ਨੰਨ੍ਹੀ ਸ਼ਾਂ, ਬਿਕਰਮ ਸਿੰਘ ਮਜੀਠੀਏ ਦੀ ਸਿਸਟਰ। ਅਤੇ ਦੋ ਸਰਦਾਰ ਨੇ ਮੈਦਾਨ ਵਿੱਚ। ਪਹਿਲੇ ਨੰਬਰ 'ਤੇ ਜੀਤ ਮਹਿੰਦਰ ਸਿੰਘ ਸਿੱਧੂ ਅਤੇ ਨੰਬਰ ਦੋ ਨੇ ਗੁਰਮੀਤ ਸਿੰਘ ਖੁੱਡੀਆਂ। ਜਦੋਂ ਤੁਸੀਂ ਇਹਨਾਂ ਚਾਰਾਂ ਦੀ ਗੱਲ ਕਰੋਗੇ, ਦੋ ਬੀਬੀਆਂ ਅਤੇ ਦੋ ਸਰਦਾਰਾਂ ਦੀ, ਬੀਬਾ ਪਰਮਪਾਲ ਕੌਰ ਅਤੇ ਬੀਬਾ ਹਰਸਿਮਰਤ ਕੌਰ ਬਾਦਲ, ਇਹ ਬੀਬੀਆਂ ਤਾਂ ਤਕਰੀਬਨ ਦੌੜ ਚੋਂ ਬਾਹਰ ਨੇ ਅਤੇ ਦੋ ਸਰਦਾਰਾਂ ਦੀ ਟੱਕਰ ਹੈ, ਪਰ ਨੰਬਰ ਵਨ ਨੇ ਜੀਤ ਮਹਿੰਦਰ ਸਿੰਘ ਸਿੱਧੂ। ਅਤੇ ਜਿਹੜੀ ਮੈਂ ਗੱਲਬਾਤ ਅੱਜ ਕੀਤੀ ਹੈ ਤੁਹਾਡੇ ਨਾਲ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਬੀਬਾ ਹਰਸਿਮਰਤ ਕੌਰ ਬਾਦਲ ਦੀ ਹਾਰ ਦਾ ਕਾਰਨ ਹੈ ਬੇਅਦਬੀ ਦਾ ਮੁੱਦਾ, ਇਹਨਾਂ ਦੇ ਕੰਨ 'ਤੇ ਜੂੰ ਨਹੀਂ ਸਰਕੀ। ਨੰਬਰ ਦੋ, ਇਹ ਬੀਬੀ ਦੀ ਦੂਜੀ ਹਾਰ ਦਾ ਕਾਰਨ ਹੈ ਜਿਹੜੇ ਕਿਸਾਨੀ ਬਿੱਲ ਆਏ। ਪਹਿਲਾਂ ਬੀਬੀ ਫਾਇਦੇ ਗਿਣਾਉਂਦੀ ਗਈ, ਜਦੋਂ ਕਿਸਾਨਾਂ ਨੇ ਘੇਰਾ ਪਾ ਕੇ ਛਿੱਤਰ ਫੇਰਿਆ, ਫਿਰ ਬੀਬੀ ਵਿਰੋਧ ਵਿੱਚ ਹੋ ਗਈ। ਦੋਗਲਾਪਣ ਸਾਹਮਣੇ ਦੋਗਲਾਪਣ ਜਿਹੜਾ ਸੀ ਉਹ ਸਾਹਮਣੇ ਆਇਆ। ਇਹ ਬੀਬੀ ਦੀ ਹਾਰ ਦਾ ਕਾਰਨ ਹੈ। ਅਤੇ ਤੀਜੀ ਜਿਹੜਾ ਹਾਰ ਦਾ ਕਾਰਨ ਹੈ, ਉਹ ਮੈਂ ਬਣਾਇਆ। ਉਹ ਕੀ ਹੈ? ਮੈਂ ਪਿੰਡਾਂ ਦੇ ਵਿੱਚ ਇਹ ਬੋਲ ਕੇ ਆਇਆ, ਮੈਂ ਕਿਹਾ ਇਹ ਬੀਬਾ ਜਿਹੜੀਆਂ ਵੋਟਾਂ ਖਰੀਦਦੀ ਹੈ ਨਾ, ਉਹ ਗੁਰਦੁਆਰਿਆਂ ਦਾ ਪੈਸਾ ਹੈ। ਅਤੇ ਉਹ ਲੋਕਾਂ ਨੇ ਵਿਰੋਧ ਕੀਤਾ ਕਿ ਇਹੋ ਜਿਹਾ ਪੈਸਾ ਸਾਨੂੰ ਨਹੀਂ ਚਾਹੀਦਾ। ਜਾਣੀ ਕਿ ਇਹ ਬੀਬਾ ਦੀਆਂ ਤਿੰਨ ਜਿਹੜੀਆਂ ਨਿਸ਼ਾਨੀਆਂ ਨੇ ਹਾਰ ਦੀਆਂ, ਉਹ ਸਾਹਮਣੇ ਆ ਗਈਆਂ। ਅਤੇ ਇੱਕ ਇਹ ਬੀਬੀ ਨੇ ਹੋਰ ਗੱਲਬਾਤ ਜਿਹੜੀ ਐਸ ਵਾਈ ਐਲ 'ਤੇ ਕੀਤੀ ਸੀ, ਅਤੇ ਪਹਿਲਾਂ ਇਹ ਬੀਬੀ ਨੇ ਮਨ ਬਣਾਇਆ ਸੀ ਕਿ ਸ਼ਾਇਦ ਮੈਂ ਇਲੈਕਸ਼ਨ ਲਾ ਨਾ ਲੜਾਂ, ਪਰ ਅਕਾਲੀ ਦਲ ਦੀ ਕਿਤੇ ਹੋਣ ਦਾ ਸਵਾਲ ਸੀ, ਬੀਬੀ ਮੈਦਾਨ ਵਿੱਚ ਤਾਂ ਆਈ, ਪਰ ਜਿਹੜੀ ਬੋਲਬਾਣੀ ਹੈ ਉਹ ਲੋਕਾਂ ਦੇ ਰਾਸ ਨਹੀਂ ਆਈ।
ਤੇ ਇੱਕ ਮੈਂ ਹੋਰ ਤੁਹਾਨੂੰ ਦੱਸ ਦਿੰਦਾ, ਜਿਹੜਾ ਕਾਂਗਰਸ ਦੀ ਜਿੱਤ ਦਾ ਇੱਥੇ ਕਾਰਨ ਹੈ, ਜੀਤਮਹਿੰਦਰ ਸਿੰਘ ਸਿੱਧੂ, ਉਹ ਚਾਰ ਵਾਰੀ ਐਮ ਐਲ ਏ ਤਲਵੰਡੀ ਸਾਬੋ ਵਿਧਾਨ ਸਭਾ ਤੋਂ ਰਹੇ ਨੇ ਤੇ ਉਹਨਾਂ ਲੋਕਾਂ ਨੇ ਜਿਹੜਾ ਰਿਕਾਰਡ ਤੋੜਿਆ, ਉਹ ਇਹ ਕਹਿੰਦੇ ਨੇ ਕਿ ਸਿੱਧੂ ਸਾਹਿਬ ਨੇ ਸਾਡੇ ਤਲਵੰਡੀ ਹਲਕੇ ਦੇ ਵਿੱਚ ਜਿਹੜੇ ਕੰਮ ਨੇ ਬਹੁਤ ਜ਼ਿਆਦਾ ਕਰਾਏ ਆ। ਬੇਦਾਗ ਲੀਡਰ ਨੇ, ਕੋਈ ਇਹੋ ਜਿਹਾ ਦਾਗ ਨਹੀਂ ਲੱਗਾ, ਮਿੱਠ ਬੋਲੜੇ ਨੇ ਔਰ ਇਹ ਉਹਨਾਂ ਜਿੱਤ ਦਾ ਕਾਰਨ ਹੈ। ਜਿਹੜੇ ਖੁੱਡੀਆਂ ਸਾਹਿਬ ਨੇ ਉਹ ਕਿਉਂ ਹਾਰਨਗੇ? ਉਹਦਾ ਕਾਰਨ ਹੈ ਕਿ ਵਿਰੋਧ ਬਹੁਤ ਹੈ। ਜਿਹੜੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਕਮਿਟਮੈਂਟ ਕੀਤੀ ਸੀ, ਉਹ 'ਤੇ ਖਰੇ ਉਤਰੇ ਨਹੀਂ। ਕਿਤੇ ਨਾ ਕਿਤੇ ਇੱਕ ਹੋਰ ਕਾਰਨ ਵੀ ਜਿੱਤ ਦਾ ਸਾਹਮਣੇ ਆਉਂਦਾ ਕਾਂਗਰਸ ਦਾ, ਉਹ ਇਹ ਹੈ ਕਿ ਦਸ ਸਾਲ ਬਾਅਦ ਤਕਰੀਬਨ ਲੋਕ ਚੇਂਜ ਭਾਲਦੇ ਹੁੰਦੇ ਆ ਤੇ ਉਹ ਸੈਂਟਰ ਦੇ ਵਿੱਚ ਹੀ ਜਿਹੜਾ ਬਦਲਾਅ ਹੈ, ਯਾਨੀ ਕਿ ਬੀਜੇਪੀ ਨੂੰ ਨਕਾਰਿਆ, ਕਾਂਗਰਸ ਦੀ ਸਰਕਾਰ ਸੈਂਟਰ ਦੇ ਵਿੱਚ ਆ ਰਹੀ ਹੈ। ਚਲੋ, ਮੈਂ ਜਿਹੜੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਉਹ ਇਹ ਹੈ ਕਿ ਭੁਲੇਖਾ ਕੱਢ ਦਈਏ ਅੱਜ ਆਪਾਂ। ਜਿਹੜੀਆਂ ਦੋ ਬੀਬੀਆਂ ਨੇ, ਪਰਮਪਾਲ ਕੌਰ ਤੇ ਬੀਬਾ ਹਰਸਿਮਰਤ ਕੌਰ ਬਾਦਲ, ਇਹ ਤਾਂ ਮੈਂ ਕਹਿੰਦਾ ਚੁੱਪ ਕਰਕੇ ਘਰੇ ਬਹਿ ਜਾਣ, ਐਵੇਂ ਨਾ ਤੇਲ ਫੂਕਣ। ਜਿਹੜਾ ਪਾਰਟੀਆਂ ਵੱਲੋਂ ਪੈਸਾ ਪੂਸਾ ਪਾਇਆ ਹੋਇਆ ਅਕਾਊਂਟਾਂ ਦੇ ਵਿੱਚ, ਉਹ ਸੰਭਾਲ ਲੈਣ, ਖਾਸ ਕਰਕੇ ਬੀਜੇਪੀ ਵਾਲੇ। ਕਿਉਂ ਬਾਦਲਾਂ ਕੋਲੇ ਤਾਂ ਬਥੇਰਾ ਕੁਛ ਪੰਜਾਬ ਦਾ ਲੁੱਟਿਆ ਹੋਇਆ ਪਿਆ, ਕੋਈ ਚੱਕਰ ਨਹੀਂ, ਵੀਹ ਤੀਹ ਕਰੋੜ ਲਾ ਦੇਣਗੇ, ਇਹਨਾਂ ਨੂੰ ਕੀ ਫਰਕ ਪੈਣ ਲੱਗਾ। ਪਰ ਦੋਨਾਂ ਬੀਬੀਆਂ ਨੂੰ ਬੇਨਤੀ ਕਰਦਾ ਕਿ ਤੁਹਾਨੂੰ ਫਾਇਦਾ ਕੋਈ ਨਹੀਂ, ਤੁਸੀਂ ਦੌੜ ਚੋਂ ਬਾਹਰ ਹੋ, ਠੀਕ ਹੈ। ਤੇ ਖੁੱਡੀਆਂ ਸਾਹਿਬ ਨੂੰ ਬਲੀ ਦਾ ਬੱਕਰਾ ਬਣਾਈ ਬਣਾਇਆ ਭਗਵੰਤ ਮਾਨ ਨੇ, ਕਿਉਂਕਿ ਪਹਿਲਾਂ ਕੈਬਨਿਟ ਮੰਤਰੀ ਹੈਗੇ ਨੇ ਖੁੱਡੀਆਂ ਸਾਹਿਬ, ਤੇ ਦੁਬਾਰਾ ਉਹਨਾਂ ਨੂੰ ਕੀ ਲਾਭ ਮਿਲਣਾ ਸੀ? ਪਤਾ ਹੀ ਸੀ ਕਿ ਸੈਂਟਰ ਵਿੱਚ ਸਰਕਾਰ ਤਾਂ ਕਾਂਗਰਸ ਦੀ ਹੈ, ਕਿਹੜਾ ਮਿਨਿਸਟਰੀ ਮਿਲਣੀ ਹੈ। ਤੇ ਉਹ ਆਪੇ ਆਪ ਹੀ ਕਹਿੰਦੇ ਆ ਕਿ ਮੈਨੂੰ ਤਾਂ ਬਲੀ ਦਾ ਬੱਕਰਾ ਬਣਾਤਾ, ਮੈਂ ਇਲੈਕਸ਼ਨ ਲੜਨੀ ਨਹੀਂ ਸੀ। ਚਲੋ, ਕੁੱਲ ਮਿਲਾ ਕੇ ਮੈਂ ਗੱਲ ਇਹ ਕਹਿ ਦਿੰਦਾ, ਜਿਹੜੇ ਵਿਰੋਧੀ ਹੁੰਦੇ ਨੇ ਨਾ, ਤੇ ਉਹਨਾਂ ਨੇ ਤੜਫਣਾ ਬਹੁਤ ਹੈ, ਚੀਕਾਂ ਬਹੁਤ ਪੈਣੀਆਂ। ਕਿਉਂਕਿ ਮੈਂ ਤਕਰੀਬਨ ਦੋ ਸੌ ਦੇ ਲਵੇ ਜਿਹੜਾ ਪਿੰਡ ਹੈ ਹਲਕਾ ਬਠਿੰਡਾ ਦਾ, ਉਹ ਕਵਰ ਕੀਤਾ, ਜਿਹੜੀ ਰਿਪੋਰਟ ਮਿਲੀ ਹੈ। ਤੇ ਸਭ ਤੋਂ ਵੱਧ ਜਿਹੜੀਆਂ ਸ਼ਿਕਾਇਤਾਂ ਸੀ ਉਹ ਬੀਬਾ ਹਰਸਿਮਰਤ ਕੌਰ ਬਾਦਲ ਦੀਆਂ ਸੀ, ਯਾਨੀ ਕਿ ਬਾਦਲ ਪਰਿਵਾਰ ਦੀਆਂ ਸੀ। ਲੋਕ ਕਹਿੰਦੇ ਚਿੱਟਾ ਇਹਨਾਂ ਨੇ ਵੇਚਿਆ ਜੀ, ਬੇਅਦਬੀ ਇਹਨਾਂ ਨੇ ਕਰਾਈ ਹੈ ਜੀ, ਮਾਫੀਆਂ ਇਹਨਾਂ ਨੇ ਦਿੱਤੀਆਂ ਜੀ। ਜਾਣੀ ਕਿ ਕੁੱਲ ਮਿਲਾ ਕੇ ਪੰਜਾਬ ਨੂੰ ਤੇ ਕੌਮ ਨੂੰ ਤੇ ਪੰਜਾਬ ਦੀ ਨੌਜਵਾਨੀ ਨੂੰ ਤੇ ਪੰਜਾਬ ਦੀ ਕਿਸਾਨੀ ਨੂੰ ਬਾਦਲ ਪਰਿਵਾਰ ਨੇ ਜਿੰਨਾ ਗੁੰਮਰਾਹ ਕੀਤਾ ਹੈ, ਜਿੰਨਾ ਬੇੜਾ ਗਰਕ ਕੀਤਾ, ਓਨਾ ਕਿਸੇ ਨੇ ਨਹੀਂ ਕੀਤਾ ਹੋਣਾ। ਇਹ ਬਾਦਲਾਂ ਦੀ ਹਾਰ ਦਾ ਕਾਰਨ ਹੈ। ਤੇ ਖੁੱਡੀਆਂ ਸਾਹਿਬ ਦਾ ਵਿਰੋਧ ਹੋ ਹੀ ਰਿਹਾ। ਜਿਹੜੀ ਦੋ ਹਜ਼ਾਰ ਬਾਈ ਵੇਲੇ ਬੇ ਵੇਵ ਹੈਗੀ ਸੀ, ਹਨੇਰੀ ਹੈਗੀ ਸੀ, ਉਹ ਐਤਕੀ ਨਹੀਂ ਹੈਗੀ। ਤੇ ਦੂਜੀ ਗੱਲ, ਜਿਹੜਾ ਵੋਟ ਕੇਡਰ ਹੈਗਾ ਉਹ ਕਾਂਗਰਸ ਦਾ ਬਹੁਤ ਸਟਰੋਂਗ ਹੈ ਤੇ ਬਹੁਤ ਵੱਡਾ ਹੈ। ਤੇ ਬੀਜੇਪੀ ਦੀ ਜਿਹੜੀ ਵੋਟ ਹੈ ਉਹ ਵੀ ਸ਼ਹਿਰੀ ਹਲਕਿਆਂ ਦੇ ਵਿੱਚ ਹੈਗੀ ਹੈ, ਉਹ ਨੁਕਸਾਨ ਤਕਰੀਬਨ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਕਰੂਗੀ, ਇਹ 'ਚ ਕੋਈ ਸ਼ੱਕ ਨਹੀਂ। ਤੇ ਕੁੱਲ ਮਿਲਾ ਕੇ ਕਹਿ ਲਓ, ਜਿਹੜੇ ਲੱਖੇ ਸਿਧਾਣੇ ਵਰਗੇ ਸੀ ਤੇ ਇਹਨਾਂ ਦੀ ਵੀ ਬੋਲਤੀ ਬੰਦ ਹੋ ਗਈ। ਤੇ ਬਥੇਰਾ ਪੰਜਾਬ ਬਚਾਓ ਮਾਂ ਬੋਲੀ ਦੀ ਗੱਲ ਕੀਤੀ, ਪਰ ਲੋਕ ਜਿਹੜੇ ਆ ਉਹ ਜਾਣਦੇ ਆ ਵੀ ਗੈਂਗਸਟਰਾਂ ਨੂੰ ਅਸੀਂ ਲਿਆ ਕੇ ਕੀ ਕਰਾਂਗੇ। ਯਾਨੀ ਕਿ ਕੁੱਲ ਮਿਲਾ ਕੇ ਮੈਨੂੰ ਵੈਸੇ ਦੇਣੀਆਂ ਤੁਸੀਂ ਗਾਲਾਂ, ਕੋਈ ਚੱਕਰ ਨਹੀਂ, ਕਹਿਣਗੇ ਸਿੱਧੂ ਸਾਹਿਬ ਦਾ ਚਮਚਾ ਬਣਿਆ। ਨਾ ਨਾ ਨਾ, ਚਮਚੇ ਚਮਚੇ ਵਾਲੀ ਗੱਲ ਕੋਈ ਨਹੀਂ। ਆਪਾਂ ਤਾਂ ਕੰਮ ਕੀਤਾ ਜੀ ਗਰਾਊਂਡ ਲੈਵਲ 'ਤੇ ਲੋਕਾਂ ਦੇ ਵਿੱਚ ਜਾ ਕੇ, ਤੇ ਉਹਦਾ ਰਿਜ਼ਲਟ ਲੋਕਾਂ ਨੇ ਦਿੱਤਾ। ਯਾਨੀ ਕਿ ਜੀਤ ਮਹਿੰਦਰ ਸਿੰਘ ਸਿੱਧੂ ਤਕਰੀਬਨ ਤਕਰੀਬਨ ਪੰਜਾਹ ਤੋਂ ਸੱਠ ਹਜ਼ਾਰ ਵੋਟ ਤੇ ਜਿੱਤਣਗੇ, ਇਹ ਮੇਰਾ ਵਾਅਦਾ ਤੁਹਾਡੇ ਨਾਲ। ਤੇ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਆਊਗੀ ਪੱਕਾ, ਇਹ ਗਰੰਟੀ ਹੈ। ਸਰਵੇ ਜਿਹੜਾ ਹੋਇਆ ਉਹਦੀ ਰਿਪੋਰਟ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।